ਫੜਾਉਂਦਾ ਬੰਦਾ ਸ਼ਗਨ ਤੇ ਕਹਿੰਦਾ 11 1100 ਰੁਪਇਆ।
11 1100, ਹਾਂ।
ਮੈਂ ਮੁੜ ਕੇ ਟਾਲ ਜੀ ਲਾਉਣ ਲੱਗੇ ਤੇ ਚੱਲ ਤੈਨੂੰ ਫੜਾਉਣਾ
ਨਾ 1100 ਦੇ ਦੂੰਗਾ।
ਹਾਂ।
ਜਾਂ ਜਮਾ ਟਾਈਮ ਆਇਆ ਫੋਨ ਲੈ ਕੇ ਪਿੱਛੇ ਲੰਘ ਗਏ।
ਮੈਨੂੰ ਫੋਨ ਆ ਗਿਆ ਬੜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਟਰੈਕਟਰ ਦੇਣ ਲੱਗੇ ਆਪਾਂ ਹੋਰ ਨਵਾਂ ਇੱਕ।
ਲੰਬੀ ਲਾਉਣ।
ਤੇ ਪਹਿਲਾਂ ਮੌਸਮ ਖਰਾਬ ਤਾਂ ਬਾਈ, ਹੁਣ ਥੋੜੀ ਧੁੱਪ ਨਿਕਲੀ ਆ। ਤੇ ਟਰੈਕਟਰ ਚੱਲਿਆ ਬਾਈ ਆਪਣੇ ਪਿੰਡ ਇਹ। ਅੱਛਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਠੀਕ ਆ।
ਤੇ ਸਭ ਤੋਂ ਪਹਿਲਾਂ ਤੁਹਾਡਾ ਜੀ ਧੰਨਵਾਦ, ਤੁਸੀਂ ਆਏ ਸਾਡੇ ਕੋਲ।
ਮੰਡੀ 'ਚ ਤਾਂ ਮੈਂ ਕਿਹਾ ਚੱਲ ਜੱਗੂ ਕੋਲ ਗੇੜਾ ਮਾਰ ਕੇ ਆਈ ਅੱਜ।
ਨਾ ਨਾ, ਵਧੀਆ ਕਰਿਆ ਜੀ।
ਹਾਂ, ਕਣਕ ਲੈ ਕੇ ਆਇਆ ਤਾ
ਐਤਕੀ ਤੁਸੀਂ ਉੱਦਾਂ ਨਹੀਂ ਆਏ ਮੰਡੀ 'ਚ, ਐਤਕੀ ਤੁਸੀਂ ਪਿੱਛੇ ਦੇ ਬਹਿ ਕੇ ਮੁੜੀ ਗਏ।
ਮੰਡੀ 'ਚ।
ਹਾਂ।
ਹਾਂ, ਇਹ ਤਾਂ ਮੈਂ ਪਹਿਲਾਂ ਵੀ ਆਇਆ ਤਾ, ਤੂੰ ਬਾਹਰ ਤਾ।
ਅੱਛਾ, ਠੀਕ ਆ,
ਹਾਂ, ਅੱਜ ਫੇਰ ਆਇਆ ਭਾਈ।
ਠੀਕ ਆ ਜੀ। ਅੱਜ ਫਿਰ ਇੰਡੋਫਾਰਮ ਦੇ ਦਈਏ ਤੁਹਾਨੂੰ,
ਹਾਂ ਜੱਗੂ।
ਹਾਰ ਹਾਰ ਲਾਤਾ ਮੁੰਡਿਆਂ ਨੇ।
ਠੀਕ ਆ ਬਾਈ, ਠੀਕ ਆ।
ਹਾਂ ਜੋਧ, ਹਾਂ
35 ਦਾ ਖੜਾ ਲੈਣਾ ਆਪਾਂ ਨੇ ਹੁਣ।
ਹਾਂ ਹਾਂ, ਠੀਕ।
ਆ ਨਵਾਂ ਨਾਟਕ ਕਰਨ ਦੇ ਹੁਣ ਆਪਾਂ ਨੇ।
ਠੀਕ ਆ, ਠੀਕ ਆ। ਉਹ ਵੀ ਆਊਗਾ ਕੋਈ ਦਿਨ, ਕੋਈ ਗੱਲ ਨਹੀਂ।
ਹਾਂ
ਨਾ ਇਹ ਗੱਲ ਮੈਂ ਕਿਹਾ, ਮੈਂ ਜਿੱਦਣ ਦੇਣਾ ਦੇਣਾ ਇੰਡੋਫਾਰਮ ਆਪਾਂ ਨੇ।
ਹਾਂ, ਠੀਕ ਆ,
ਹੈਂ,
ਜਿਹੜਾ ਮੂਡ ਨਹੀਂ ਬਣਿਆ, ਜਿਹੜਾ ਮੂਡ ਬਣ ਗਿਆ ਇਹਦੇ ਛੱਡਣਾ ਥੋੜੀ ਆ।
ਠੀਕ ਆ। ਮੂੜੇ।
ਮੈਂ ਤਾਂ ਚਾਚਾ ਕਹਿੰਦਾ ਮੇਰਾ ਟਰੈਕਟਰ ਲੱਖ ਰੁਪਏ ਦਾ ਵਿਕਣਾ, ਮੈਂ ਤੇਰਾ ਟਰੈਕਟਰ 1.5 ਲੱਖ ਦਾ ਕੱਟੂੰਗਾ, ਠੀਕ ਨਹੀਂ?
ਠੀਕ ਆ,
ਵੀ ਜੋ ਰੇਟ ਆ ਮੈਂ ਉਹਦੇ ਨਾਲੋਂ 50,000 ਰੁਪਏ ਵੱਧ ਕੱਟੂੰਗੇ, ਠੀਕ ਨਹੀਂ?
ਠੀਕ ਆ,
ਹਾਂ, ਤੁਹਾਨੂੰ ਇਨਕੇ ਘਾਟਾ ਨਹੀਂ ਪੈਣ ਦੇਣਾ ਆਪਾਂ ਨੇ, ਠੀਕ ਨਹੀਂ ਜੀ?
ਠੀਕ ਹੈ ਜੀ। ਹਾਂ ਜੀ, ਠੀਕ ਆ। ਨਹੀਂ, ਰੇਟ ਠੀਕ ਆ।
ਹਾਂ, ਬਾਕੀ ਹਾਂ, ਤੇ ਬਾਕੀ ਆਹ ਟਰੈਕਟਰ ਚੱਲਿਆ ਜੀ ਅੱਜ ਆਪਣਾ ਫਤਿਹਗੜ੍ਹ ਸਾਹਿਬ ਏਰੀਏ 'ਚ ਬਸੀ ਚੱਲਿਆ ਟਰੈਕਟਰ।
ਹੂੰ।
ਤੇ ਜੋ ਤਾਂ ਬਾਈ ਨੇ ਥੋੜੇ ਦਿਨ ਪਹਿਲਾਂ ਵੀ ਆਪਾਂ ਤੋਂ ਇੱਕ ਟਰੈਕਟਰ ਲੈ ਗਏ ਤੇ ਹੋਰ, ਹਾਂ, ਉਦਣ ਇੱਕ ਨਵਾਂ ਵੀ ਲੈ ਗਏ ਆਪਾਂ ਤੋਂ।
44 ਇਹੀ।
ਹਾਂ, ਉਦਣ ਉਹ ਦੂਆ ਵੀਰ ਲੈ ਕੇ ਤਾਂ ਅੱਜ ਵੀਰ ਆਪਣਾ ਦੂਆ ਲੈ ਕੇ ਚੱਲਿਆ ਟਰੈਕਟਰ।
ਅੱਛਾ, ਠੀਕ ਹੈ, ਠੀਕ।
ਤੇ ਉਹਨਾਂ ਦੇ ਇਹਨਾਂ ਕੋਲ ਇੱਕ ਪਹਿਲਾਂ 14-15 ਮਾਡਲ ਵੀ ਇੱਥੇ ਚੱਲਦਾ ਟਰੈਕਟਰ।
ਅੱਛਾ, ਇੰਡੋ ਫਾਰਮ।
ਹਾਂ ਹਾਂ ਹਾਂ, 14-15 ਮਾਡਲ ਨਹੀਂ ਚੱਲਦਾ,
ਹਾਂ,
ਹੂੰ।
ਜਾਣੀ ਕਿ ਉਦਣ ਆਪਾਂ ਇੱਕ 744 ਵੀ ਲੈ ਕੇ ਗਏ ਆ ਇਹ, ਤੇ
ਆਹੋ।
ਉਹਨੂੰ ਦੇਖ ਕੇ ਆਏ ਕਹਿੰਦਾ ਸੀ।
ਉਹਨੂੰ ਦੇਖ ਕੇ ਆਏ ਆ।
ਹਾਂ, ਕਹਿੰਦਾ ਜ਼ੋਰ ਮਾਰਦਾ ਟਰਾਲੀ ਨੂੰ।
ਇਹਨਾਂ ਦਾ ਟਰਾਲੀਆਂ ਦਾ ਕੰਮ ਆ, ਕਿਰਾਏ ਭਾੜੇ ਦਾ ਕੰਮ ਆ ਜੀ।
ਇਹ ਟਰਾਲੀਆਂ ਦਾ ਕੰਮ ਇਹਨਾਂ ਦਾ ਹਨਾ, ਜੇਸੀਬੀਆਂ ਤੋਂ ਇਹਨਾਂ ਕੋਲ। ਹਾਂ, ਮਿੱਟੀ ਦਾ।
ਹਾਂ, ਤੇ ਇਹਨਾਂ 'ਚ ਆਏ ਆ ਫਿਰ ਅੱਜ ਇਹਨਾਂ ਨੇ ਦੇਖਿਆ ਵੀ ਅੱਜ ਸਾਡੇ ਜੇ ਚਾਰ ਪੈਸੇ ਵੱਧਦੇ ਆ ਨਾ, ਉਹਦੇ ਕਰਕੇ ਹੀ ਜਾਣੀ ਕਿ
ਹੂੰ
ਹੂੰ
ਪਹਿਲਾਂ ਇਹਦਾ ਮਨ ਤਾਂ ਸੋਨਾਲੀਕਾ ਦਾ, ਪਹਿਲਾਂ ਦੇ ਕੱਲ੍ਹ ਪਰਸੋਂ ਸੋਨਾਲੀਕਾ ਵਾਲੇ ਆ ਕੇ ਗਏ ਨੇ ਕੋਈ ਏਜੰਸੀ ਵਾਲੇ, ਫੇਰ ਕਹਿੰਦਾ ਨਹੀਂ ਵੀ ਅਸੀਂ ਆਹੀ ਲੈਣਾ, ਫਿਰ ਇੱਧਰ ਨੂੰ ਆਏ ਅੱਜ।
ਹੂੰ। ਠੀਕ ਆ,
ਬਾਕੀ ਇਹਨਾਂ ਦਾ ਆਪਣੇ ਟਰੈਕਟਰ ਵੀ ਅੱਜ ਵਿੱਚ ਕੱਟਿਆ ਮਹਿੰਦਰਾ ਇੱਕ, ਉਹ ਵੀ ਟਰੈਕਟਰ ਠੀਕ ਆ, ਇਹਨਾਂ ਨੇ ਤਿਆਰ ਤੂਰ ਕਰਾਇਆ ਵਾ ਟਰੈਕਟਰ ਸੋਹਣਾ।
ਠੀਕ ਆ, ਠੀਕ ਆ। ਅੱਛਾ,
ਤੇ ਬਾਕੀ ਹੁਣ ਤੁਸੀਂ ਵੀ ਬਣਾਓ ਮੂਡ ਫਿਰ ਟਰੈਕਟਰ ਲੈਣ ਦਾ।
ਕੀ ਕਰੀਏ, 50 ਸਾਲ ਲੰਘ ਗਏ, ਸਾਲਾ ਮੂੜੇ ਨਹੀਂ ਬਣਦਾ,
ਹਾਂ, ਸਾਡੇ ਪਿੰਡ 'ਚ ਬਾਈ ਸਾਰਿਆਂ ਕੋਲ ਜਿਹੜੇ ਕੋਲ 2-2 ਕਿੱਲੇ ਢਾਈ, ਉਹ ਵੀ ਟਰੈਕਟਰ ਨਵਾਂ ਲਿਆਏ ਆ। ਚਾਚੇ ਦਾ ਹਜੇ ਤੱਕ ਮੂਡ ਨਹੀਂ ਬਣਿਆ ਟਰੈਕਟਰ ਦਾ।
ਮੂੜੇ ਨਹੀਂ ਬਣਦਾ, ਕਿਆ ਕਰੀਏ ਯਾਰ।
ਹਾਂ ਹਾਂ, ਲੋਕ ਤਾਂ ਮੈਨੂੰ ਬਹੁਤ ਕਹਿੰਦੇ ਥੱਲੇ ਕਮੈਂਟਾਂ 'ਚ ਵੀ ਟਰੈਕਟਰ ਦਵਾਓ ਪ੍ਰਧਾਨ ਨੂੰ, ਪ੍ਰਧਾਨ ਜੀ ਹਜੇ ਪੈਰ 'ਤੇ ਮਿੱਟੀ ਨਹੀਂ ਪੈਣ ਦਿੰਦੇ।
ਕੋਈ ਨਹੀਂ, 25 ਚ ਲਵਾਂਗੇ।
25 'ਚ 25 ਵੀ ਆ ਗਿਆ ਸਮਝ ਲਓ।
ਹਾਂ, ਬਾਕੀ ਦੇਖਦੇ ਆਂ, ਮਹਾਰਾਜ ਦੀ ਕਿਰਪਾ।
ਠੀਕ ਹੈ ਜੀ, ਨਾ ਨਾ ਠੀਕ ਹੈ ਜੀ। ਹੋਰ ਜੀ ਕਣਕ ਵਧੀਆ ਹੋਊਗੀ?
ਹਾਂ ਜੋ, ਕਣਕ ਬਹੁਤ ਵਧੀਆ ਬਈ।
ਠੀਕ ਹੈ, ਕਣਕ ਮੈਂ ਥੋੜ੍ਹੀ ਦੇਖਿਆ ਵੀਡੀਓ ਆਮਨਾ ਦਾ, ਬਾਕੀ ਵੀਡੀਓ ਦਾ ਝਾੜ ਵਧੀਆ ਦਾ, ਬਾਕੀ ਤੁਸੀਂ ਦੱਸੋ ਕਿਵੇਂ?
ਹਾਂ, ਨਹੀਂ, ਝਾੜ ਬਹੁਤ ਵਧੀਆ।
ਠੀਕ ਆ,
ਝਾੜ ਤਾਂ ਜੱਗੂ ਅਗਤੀ ਸਾਰੇ 20 ਤੇ ਉੱਪਰ ਹੀ ਆ।
ਹੂੰ
ਅੱਛਾ ਠੀਕ ਆ,
ਠੀਕ ਨੀ ਗੱਲ? ਜਿਹਨੇ ਦੇਸੀ ਰਾਹ ਪਾਇਆ, ਰੇਹ ਪਾਇਆ ਵਿਆ, ਉਹ 25 ਦੇ ਵੀ ਉੱਪਰ ਆ।
ਹਾਂ ਜੀ, ਅੱਛਾ,
ਹੂੰ।
ਕਿਉਂ ਜੋ ਠੀਕ ਨਹੀਂ?
ਹਾਂ ਉਹ ਤਾਂ ਹੈ, ਝਾੜ ਦਾ ਜੋਤ ਨੇ ਵਧੀਆ ਨਿਕਲਿਆ।
ਹਾਂ, ਬਾਕੀ ਮਿਹਨਤ ਪਰ ਐਤੀ ਝਾੜ ਵਾਲੀ ਕੋਈ ਕਮੀ ਨਹੀਂ ਹੈਗੀ।
ਹਾਂ ਹਾਂ
ਬਸ ਇੱਕ ਰੱਬ ਅੱਗੇ ਬੇਨਤੀ ਹੈ ਵੀ 10 ਦਿਨ ਹੋਰ ਦੇ ਦੇ ਚੱਲ।
ਮੌਸਮ ਨੇ ਪੂਰਾ ਸਾਥ ਦਿਆ ਸੀਗੀ।
ਠੀਕ ਆ,
ਹਾਂ, ਹਾਂ, ਮੌਸਮ ਠੰਡਾ ਵੀ ਜੋ ਤਾਂ ਹੀ
ਆ ਵੀ ਰਿਹਾ ਮੌਸਮ।
ਉਹ ਤਾਂ ਹੈ
ਝਾੜ ਵੱਧਦਾ।
ਉਹੀ ਗੱਲ।
ਹਾਂ,
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਫੇਰ ਜੇ ਪਿਛਲੇ ਸਾਲ ਦੇਖ ਲਓ ਗਰਮੀ ਤਾਂ ਨਾ ਤਾਂ ਕੱਦ ਕੱਢਿਆ ਕਣਕਾਂ ਨੇ, ਨਾ ਝਾੜ, ਐਤਕੀ ਤੂੜੀ ਵੀ ਪੂਰੀ ਬਣ ਗਈ ਹੈ।
ਨਹੀਂ ਕੱਢਿਆ ਭਾਈ। ਹਾਂ
ਬੱਦਲ ਆ ਤਾਂ ਚੱਕ ਹੋ ਗਿਆ, ਸਵੇਰੇ ਆਇਆ ਬਹੁਤ ਆ ਬੱਦਲ।
ਹਾਂ,
ਸਵਰਾਜ ਦੀਆਂ ਵੀ ਟਰਾਈਆਂ ਵੱਜ ਰਹੀਆਂ ਅੱਜ, ਜਾਊਗਾ ਸਵਰਾਜ ਵੀ ਇੱਕ ਅੱਧਾ ਅੱਜ।
ਸਹੀ ਹੈ।
ਉਹਦੇ ਵੀਰੇ ਆਪਾਂ ਨੇ ਇੱਕ ਟਰੈਕਟਰ ਹੋਰ ਦੇ ਦਿੱਤਾ ਸੋਨਾਲੀਕਾ, ਜਿਹੜਾ ਵਿੱਚ ਕੱਟਿਆ ਵਾ ਆਪਾਂ ਨੇ 2004 ਮਾਡਲ ਦਾ ਉਹ ਸੋਨਾਲੀਕਾ 750।
ਕਿਹੜਾ? ਅੱਛਾ, ਉਹ 6 ਮਾਡਲ। 4, ਹਾਂ।
ਅੱਜ ਆਪਣਾ ਦੂਆ ਟਰੈਕਟਰ ਚੱਲਿਆ ਬਾਈ ਦਿਨ ਦਾ ਇਹ। ਬਾਕੀ ਇੱਕ ਟਰੈਕਟਰ ਸਾਨੂੰ ਹੋਰ ਉਮੀਦ ਹੈਗੀ ਸ਼ਾਮ ਤੱਕ ਜਾਣ ਦੀ, ਉਹ ਵੀ ਸ਼ਾਇਦ ਦੇ ਦਈਏ। ਉਹ ਤੋਂ ਫਿਰ ਕਰੀਏ ਡਿਲੀਵਰੀ ਟਰੈਕਟਰ ਦੀ, ਬੁਲਾਈਏ ਬੰਦਿਆਂ ਨੂੰ,
ਹੈਂ?
ਉਹ ਬੁਲਾਈਏ ਬੰਦਿਆਂ ਨੂੰ, ਕਰੀਏ ਡਿਲੀਵਰੀ ਇਹਦੀ ਫਿਰ।
ਬੁਲਾਓ ਬੁਲਾਓ ਬੁਲਾਓ।
ਇੱਧਰ ਬਾਈ ਜੌਂਡੀਅਰ ਵਾਲਾ ਦਾ ਖੜਾ 5039। ਤੇ ਚਾਚੇ ਦੇਖਦਾ ਕਿਵੇਂ ਟਰੈਕਟਰ?
ਤੇ ਵੀ ਟਰੈਕਟਰ ਵਧੀਆ।
ਟਰੈਕਟਰ ਦੇਖਣ ਨੂੰ ਛੋਟਾ ਹੀ ਲੱਗਦਾ ਇਹ, ਦੂਏ ਟਰੈਕਟਰ ਮੂਹਰੇ ਜਮਾਂ ਹੀ ਛੋਟਾ ਲੱਗੀ ਜਾਂਦਾ।
ਹਾਂ, ਉਹਦਾ ਛੋਟਾ ਲੱਗਦਾ।
ਟਾਇਰ 13 ਦੇ ਆ ਨਾ
ਹੂੰ,
ਉਹਦੇ ਬਾਈ ਖੜੇ ਲੱਗੇ ਹੋਏ ਮਖੌਲ ਕਰਨ, ਉਹਦੇ ਮਜ਼ਾਕ ਪੂਰਾ ਉਡਾਉਂਦੇ ਜੀ ਇਹ।
ਮਜ਼ਾਕ ਉਡਾਉਂਦੇ ਸਾਡਾ ਸਿਆਣੇ ਹਾਂ ਪੂਰਾ।
ਇਹ ਨਾ ਆਪਣੇ ਮਾਲ ਵਾਲੀ ਵੀਡੀਓ ਦਾ ਦੇਖ ਕੇ ਬਹੁਤ ਮਖੌਲ ਉਡਾਉਂਦੇ ਆ।
ਹਾਂ ਹਾਂ, ਏਦਾਂ ਨਾ ਕਹੋ ਯਾਰ ਜੋ ਤਾਂ ਏਦਾਂ ਨਾ ਕਰੋ
ਹਾਂ
ਨਹੀਂ ਨਹੀਂ ਭਾਈ, ਜੱਗੂ ਭਾਈ ਤਾਂ ਲਾਉਂਦੇ ਜੀ ਤਾਂ ਇਕੱਲੇ
ਹਾਂ,
ਮੇਰੇ ਪਰ।
ਨਾ। ਜੱਗੂ ਭਾਈ, ਜੱਗੂ ਭਾ
ਅੱਛਾ ਅੱਛਾ, ਹਾਂ,
ਮੇਰੇ ਪਾਸ ਸਾਹਮਣੇ ਆ ਕੇ ਲਾਓ ਫਿਰ।
ਫਿਰ ਰਾਤ ਨਹੀਂ ਆਉਂਦਾ।
ਆਮਣ ਸਾਹਮਣੇ ਹੋ ਬਾਈ।
ਲੋ ਜੀ ਬਾਈ, ਮੱਥਾ ਲੱਗੇ ਟੇਕਣ ਬਾਈ ਨੇ। ਲਿਆ ਕਰਨ ਵੀਰ ਨੂੰ,
ਆਪਾਂ ਵਿਸ਼ਵਕਰਮਾ ਦੇ ਟਰੈਕਟਰ ਪਹਿਲਾਂ ਅੰਦਰ
ਲੈ ਜੀ ਕਰਨ ਵੀ ਲੈ ਸਾਡਾ ਚਾਬੀ ਲਿਆ ਜੀ। ਹੋਰ ਕਰਨ ਵੀਰ ਠੀਕ ਆ ਵੀਰੇ?
ਠੀਕ ਹੈ ਵੀਰੇ।
ਠੀਕ ਠਾਕ ਆ? ਟਰੈਕਟਰ ਦੇਣ ਲੱਗੇ ਨਵਾਂ ਅੱਜ। ਲੋ ਚਾਚਾ ਜੀ ਫੜੋ ਚਾਬੀ ਦੋ, ਆ ਜਾਓ।
ਜੱਗੂ
ਚਾਬੀ ਛਾਣ ਕੇ ਫੜਾਈ ਸਾਨੂੰ, ਸ਼ਗਨ ਲੈਣਾ ਸੀ ਚਾਬੀ ਵਾਲੇ ਤੇ 1100 ਰੁਪਿਆ।
ਦੇ ਦਾਂਗੇ ਜੀ,
ਕੱਲੇ ਕੱਲੇ ਤਿੰਨ ਮੁੰਡੇ ਆ,
ਕੋਈ ਗੱਲ
ਠੀਕ ਆ, ਦੇ ਦਾਂਗੇ, ਕੋਈ ਨਹੀਂ।
3300 ਵੰਡ
ਕੋਈ ਗੱਲ ਨੀ, ਕੋਈ ਗੱਲ ਨੀ,
ਉਹ ਸਕੀਮ ਹੀ ਪੂਰਾ ਹੈ।
ਪੱਕੀ ਗੱਲ ਹੈ ਜੀ,
ਹੋਰ ਹੋਰ ਕੋਈ ਉੱਪਰ ਬੰਦਾ ਵਾ ਛੱਡ ਵੀ ਦਈ, ਹੁਣ ਆਪਣਾ ਬੰਦਾ ਥੋੜਾ ਛੱਡਣਾ ਆਪਾਂ ਨੇ ਕਿ ਨਹੀਂ?
ਉਹੀ ਗੱਲ ਆ, ਉਹੀ ਗੱਲ ਆ। ਠੀਕ ਹੈ ਜੀ, ਠੀਕ ਹੈ, ਪੱਕੀ ਗੱਲ ਆ।
ਲੈ ਭਾਈ, ਲਾਡੀ ਵੀ ਆ ਗਿਆ।
ਇੱਥੇ ਆ ਜਾਓ ਵੀਰ।
ਲਾਡੀ ਆ ਜਾ, ਵਸਾਉਂਦੇ ਫਿਰਦੇ ਆ ਮੈਨੂੰ, ਆ ਜਾ।
ਤੈਨੂੰ ਦੱਸਿਆ ਮੈਂ ਕਿ ਸਾਡਾ ਅਸੂਲ ਹੈ ਵੀ ਕਹਿੰਦਾ ਚਾਬੀ ਫੜਾਉਂਦਾ 11 1100 ਸ਼ਗਨ ਝੂਠ ਤਾਂ ਨਹੀਂ ਹੈ ਕੋਈ।
ਹਾਂ, ਉਹ ਤਾਂ ਦੇਣਾ ਹੀ ਪੈਂਦਾ ਜੀ।
ਆ ਦੱਸਿਆ, ਤੂੰ ਦੱਸਿਆ ਪਹਿਲਾਂ ਨੂੰ ਦੱਸਿਆ।
ਨਹੀਂ, ਇਹ ਸੱਚ ਗੱਲ ਹੈ ਜੀ।
ਮੈਂ ਬਾਅਦ ਕਰਨ ਡੱਬਾ ਰੱਖ ਦੇਣਾ
ਆਇਆ ਭਲਾ
ਲਿਆਓ ਜੀ ਬਾਈ, ਕਰੋ ਮੂੰਹ ਮਿੱਠਾ ਸਾਰੇ ਜੀ।
ਮੁਬਾਰਕਾਂ ਬਾਈ ਤੁਹਾਨੂੰ।
ਲੈ
ਮੁਬਾਰਕਾਂ ਵੀਰ ਜੀ ਤੁਹਾਨੂੰ ਵੀ।
ਮੁਬਾਰਕਾਂ ਬਾਈ ਜੀ, ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ ਵੀਰੇ ਤੁਹਾਨੂੰ।
ਲੈ ਲਿਆ ਬਾਈ ਜੋਤ ਨੇ ਲੈ ਲਿਆ।
ਖੋਲਦਾ ਤਾਂ ਪਿੱਛੇ ਉਹਦਾ ਜੈਕ ਪਈ ਚੱਲਣਾ ਹੈ ਨਾ। ਖੋਲਦਾ ਤਾਂ ਪਿੱਛੇ ਵਾਲਾ। ਹਾਂਜੀ ਹਾਂਜੀ, ਖੋਲਦੇ ਜੈਕ ਪਈ ਚੱਲਣੇ ਆ ਨਾ।
ਦੋ ਚਾਚੀ ਦੋ ਖੜੋ।
ਆਜੋ
ਚਾਚਾ ਜੀ ਭੱਜਦੇ ਫਿਰ 1100 ਦੇ ਮਾਰੇ
ਇਹ ਵੀ
ਆ ਜਾਓ, ਆ ਕੇ ਸਕੀਮ ਆ ਗਏ। ਆ ਜਾਓ ਵੀਰੇ, ਬਾਪੂ ਜੀ ਆ ਜਾਓ।
ਹਟ ਜਾਓ ਵੀਰੇ, ਕੋਲ ਨੂੰ ਹੋ ਜਾਓ।
ਫੋਨ ਆ ਗਿਆ ਜੀ ਪ੍ਰਧਾਨ ਜੀ ਨੂੰ।
ਆ ਜਾਓ ਆ ਜਾਓ, ਨੇੜੇ ਆ ਜਾਓ ਸਾਰੇ ਆ ਜਾਓ ਪੁੱਤ, ਸਾਰੇ ਜਣੇ ਆ ਜਾਓ ਯਾਰ।
ਚਲੋ ਜੀ ਚਲੋ, ਖੜ ਜਾ ਖੜ ਜਾ ਕਰਨ ਵੀ ਖੜ ਜਾ।
ਖੜ ਜਾਓ, ਖੜ ਜਾਓ ਬਾਈ, ਬਸ ਆ ਗਏ, ਆ ਗਏ।
ਤੇ ਲੋ ਜੀ ਬਾਈ, ਬਸ ਠੀਕ ਹੈ ਜੀ,
ਮੁਬਾਰਕਾਂ ਬਾਈ ਬਹੁਤ ਬਹੁਤ ਤੁਹਾਨੂੰ
ਓਕੇ ਜੀ।
ਨਹੀਂ ਹੁਣ ਇਸ
ਬਾਪੂ ਜੀ, ਵਧਾਈਆਂ ਜੀ।
ਜੋਤ ਇੰਸਟਾਲੇਸ਼ਨ ਵੀ ਕਰ ਲੈਣਾ ਸਾਈਡ ਪਕੜਾ ਕੇ ਉੱਥੇ ਕਰਕੇ ਬਾਈ ਨੂੰ ਸਾਰਾ ਸਮਝਾ ਕੇ ਆਪਣਾ।
ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਤੇ ਬਾਈ ਸਾਡੇ ਆਹ ਵੀਰਾਂ ਨੇ ਟਰੈਕਟਰ ਲਿਆ। ਵੀਰੇ ਕੀ ਹਾਲ ਹੈ ਜੀ?
ਠੀਕ ਠਾਕ ਵੀਰ ਜੀ।
ਬਾਈ ਨੇ ਸਾਤੋਂ ਥੋੜੇ ਦਿਨ ਪਹਿਲਾਂ ਵੀ ਟਰੈਕਟਰ ਲੈ ਗਏ ਤੇ ਇੱਕ 744, ਤੇ ਹੁਣ ਬਾਈ ਨੇ ਦੁਬਾਰਾ ਆਇਆ।
ਹਾਂਜੀ ਹਾਂਜੀ।
ਮੰਮੀ ਆਜੋ ਤੁਸੀਂ ਵੀ ਨਾਲੇ ਮਾੜਾ ਜਿਹਾ।
ਹਾਂ ਹਾਂ ਪੁੱਤ,
ਤੇ ਬਾਈ ਨੇ ਤਾਂ ਆਪਣੇ ਵੈਸੇ ਏਰੀਆ ਬਾਈ ਦਾ ਫਤਿਹਗੜ੍ਹ ਸਾਹਿਬ ਹੈ।
ਬਸੀ ਪਠਾਣਾ ਸਾਡਾ ਹੁਸੈਨਪੁਰਾ ਪਿੰਡ ਹੈ ਵੀਰ ਜੀ।
ਠੀਕ ਹੈ ਜੀ,
ਸਾਡੇ ਕੋਲ ਪਹਿਲਾਂ ਵੀ ਇੰਡੋਫਾਰਮ ਟਰੈਕਟਰ ਹੈ।
ਠੀਕ ਹੈ। ਪਹਿਲਾਂ ਕਿਹੜਾ ਮਾਡਲ ਹੈ ਜੀ?
ਹਾਂਜੀ, ਪਹਿਲਾਂ ਸਾਡੇ ਕੋਲ ਵੀਰੇ 10 ਮਾਡਲ ਸੀ।
ਅੱਛਾ, 10 ਮਾਡਲ ਹੈ, ਠੀਕ ਹੈ ਜੀ,
ਸਾਨੂੰ ਬਹੁਤ ਵਧੀਆ ਟਰੈਕਟਰ ਲੱਗਿਆ ਇੰਡੋਫਾਰਮ।
ਠੀਕ ਹੈ ਜੀ।
ਅਸੀਂ ਇਸੇ ਕਰਕੇ ਹੁਣ ਨਵਾਂ ਫੇਰ ਦੁਬਾਰਾ ਕਢਾਇਆ ਵੀਰ ਜੀ।
ਕੰਮ ਆਪਣਾ ਜੀ ਕਿਰਾਏ ਭਾੜੇ ਦਾ ਜੀ?
ਕੰਮ ਆਪਣਾ ਸਾਡਾ ਵੀਰੇ JCB ਹੈ, ਸਾਡੇ ਕਿਰਾਏ ਭਾੜੇ ਦਾ ਕੰਮ ਹੈ, ਖੇਤੀ ਵੀ ਹੈ ਜੀ।
ਅੱਛਾ ਜੀ, ਖੇਤੀਬਾੜੀ ਵੀ ਯਾਨੀ ਕਿ ਕਿਰਾਏ ਭਾੜੇ ਦਾ ਆਲ ਰਾਊਂਡਰ ਕੰਮ ਕਰਦੇ ਜਿਹੜਾ ਮਰਜ਼ੀ ਹੋਵੇ।
ਖੇਤੀਬਾੜੀ ਵੀ ਹੈ, ਕਿਰਾਏ ਭਾੜੇ ਦਾ ਆਲ ਰਾਊਂਡਰ ਕੰਮ ਹੈ ਵੀਰੇ, ਜਿਹੜਾ ਮਰਜ਼ੀ ਕੰਮ।
ਠੀਕ ਹੈ ਜੀ, ਠੀਕ ਹੈ ਜੀ,
ਮਾਲਕ ਦੀ ਕਿਰਪਾ ਨਾਲ ਸਾਨੂੰ ਬਹੁਤ ਵਧੀਆ ਟਰੈਕਟਰ ਲੱਗਿਆ ਨਾ, ਇੰਡੋਫਾਰਮ ਟਰੈਕਟਰ ਬਹੁਤ ਵਧੀਆ ਵੀਰੇ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ, ਠੀਕ ਹੈ ਵੀਰ ਜੀ।
ਚਲੋ ਠੀਕ ਹੈ ਵੀਰੇ, ਮੁਬਾਰਕਾਂ ਜੀ ਬਹੁਤ ਬਹੁਤ। ਠੀਕ ਹੈ ਬਾਪੂ, ਮੁਬਾਰਕਾਂ ਤੈਨੂੰ ਵੀ ਬਹੁਤ ਬਹੁਤ।
ਚਾਚੇ ਦੀ ਗੱਲ ਦੱਸਦੇ ਬੜੀ, ਚਾਚੇ ਦੀ ਦੱਸਦੀ ਰੌਲਾ ਹੈ।
ਹੈ ਜੀ? ਨਾ ਕੋਈ ਨਹੀਂ। ਚਾਚਾ ਜੀ। ਹਾਂ ਹਾਂ,
ਪਹਿਲਾਂ ਚਾਬੀ ਫੜਾਉਣ ਲੱਗੇ ਤੇ ਮੈਂ ਕਿਹਾ ਵੀ ਜਿਹੜਾ ਚਾਬੀ ਫੜਾਉਂਦਾ ਬੰਦਾ ਸ਼ਕਲ ਤੇ ਕਹਿੰਦਾ 11 1100 ਰੁਪਈਆ।
11 11 ਤੋਂ। ਹਾਂ
ਮੈਂ ਮੁੜ ਕੇ ਟਾਲ ਜੀ ਜਾਣ ਲੱਗੇ ਤੇ ਚਾਬੀ ਤੈਨੂੰ ਫੜਾਉਣਾ
ਨਾ 1100 ਦੇ ਦੂੰਗਾ।
ਹਾਂ,
ਤਾਂ ਜਮਾ ਟਾਈਮ ਆਇਆ, ਫੋਨ ਲੈ ਕੇ ਪਿੱਛੇ ਲੰਘ ਗਏ।
ਮੈਨੂੰ ਫੋਨ ਆ ਗਿਆ ਬੜਾ
ਜਿਹੜੇ ਬਚਾ ਲਿਆ 1100 ਰੁਪਈਆ ਉਹ।
ਬਚਾ ਲਿਆ, ਬਚਾ ਲਿਆ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ ਜੀ।
ਸ਼ਰਾਰਤੇ ਮਜ਼ਾਕ ਕਰਦੇ ਆ।
ਨਾ ਨਾ, ਠੀਕ ਹੈ ਜੀ,
ਠੀਕ ਹੈ ਵੀਰ ਜੀ, ਮੁਬਾਰਕਾਂ ਵੀਰੇ ਬਹੁਤ ਬਹੁਤ ਤੁਹਾਨੂੰ, ਵਧਾਈਆਂ।
ਓਕੇ ਜੀ, ਓਕੇ।
ਤੇ ਮੁੰਡੇ ਨਾਲ ਲੈ ਜਾਓ। ਠੀਕ ਹੈ।
ਚਲੋ ਜੀ ਬਾਈ, ਏਜੰਸੀਆਂ ਹੋ ਗਈਆਂ ਸਾਰੀਆਂ ਬੰਦ। ਦੇਖੋ ਐਨ ਮੰਡੀ 'ਚ ਪੂਰਾ ਸ਼ਾਂਤਮਈ ਮਾਹੌਲ ਹੋ ਗਿਆ। ਕਣਕ ਵੀ ਅੱਜ ਬਾਈ ਆਈ ਨਹੀਂ ਹੈਗੀ ਮੀਂਹ ਕਰਕੇ। ਵੈਸੇ ਲਗਭਗ ਕਣਕ ਦਾ ਕੰਮ ਸਾਰਾ ਨਿਬੜੇ ਗਿਆ ਤੇ ਇੱਕ ਦੋ ਦੋ ਤਿੰਨ ਦਿਨ ਦਾ ਕੰਮ ਹੋਰ ਚੱਲੂਗਾ ਵੱਧ ਤੇ ਵੱਧ। ਤੇ ਬਾਕੀ ਬਾਈ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ ਜੀ। ਤੇ ਜੇ ਕਿਸੇ ਵੀ ਹੋਰ ਮੇਰੇ ਵੀਰ ਨੇ ਕੋਈ ਵੀ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਨੰਬਰ ਸਭ ਨੂੰ ਪਤਾ ਹੀ ਆਪਣਾ। ਕਿਸੇ ਨੇ ਕੋਈ ਵੀ ਪੁਰਾਣਾ ਟਰੈਕਟਰ ਸੇਲ ਕਰਨਾ, ਥੱਲੇ ਨੰਬਰ ਦਿੱਤਾ ਹੁੰਦਾ, ਉਹਤੇ ਆਪਣੇ ਨਾਲ ਗੱਲਬਾਤ ਕਰ ਸਕਦਾ ਜੀ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।